ਸਰ, ਜੋ ਅੱਜ ਸੜਕੀ ਹਾਦਸਾ ਹੋਇਆ, ਸੋ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਜੀ ਮੇਰਾ ਨਾਮ ਹੈਗਾ ਏਐਸਆਈ ਸੁਰਿੰਦਰ ਸਿੰਘ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸੜਕ ਸੁਰੱਖਿਆ ਫੋਰਸ ਪੰਜਾਬ, ਠੀਕ ਹੈ ਜੀ। ਇਹ ਜਿਹੜੀ ਇੱਕ ਦਿਓਣ ਕਾਲਜ ਬਾਬਾ ਫਰੀਦ ਦੀ ਬੱਸ ਜਿਹੜੀ ਜਾ ਰਹੀ ਸੀ, ਮਲੋਟ ਤੋਂ ਬਠਿੰਡਾ ਜਾ ਰਹੀ ਸੀ ਕਾਲਜ 'ਚ, ਠੀਕ ਹੈ ਜੀ। ਇਹ ਅੱਗੇ ਇੱਕ ਟਰੱਕ ਜਾ ਰਿਹਾ ਸੀ, ਉਹਦੇ ਵਿੱਚ ਪਿੱਛੋਂ ਜਾ ਕੇ ਵੱਜੀ ਆ ਜੀ, ਤੇ ਇੱਕ ਡਰਾਈਵਰ ਦੀ ਤਾਂ ਲੱਤ ਟੁੱਟ ਗਈ ਆ, ਇੱਕ ਮੈਡਮ ਦੇ ਸੱਟ ਲੱਗੀ ਹੈ ਤੇ ਬਾਕੀ ਸਾਰੇ ਠੀਕ ਨੇ ਜੀ।
ਜੋ ਜਿਹੜੇ ਅਹ, ਵੱਜੀ ਸੀ ਉਹ ਅਹ, ਗੱਡੀ ਇੱਥੇ ਖੜੀ ਸੀ ਕਿ ਉਹ ਮੌਕੇ ਤੇ ਜਾ ਚੁੱਕਿਆ ਸੀ?
ਨਹੀਂ, ਉਹ ਟਰੱਕ ਜੀ ਸਾਡੇ ਆਉਣ ਤੋਂ ਪਹਿਲਾਂ ਕੋਈ ਅੱਗੇ ਜਾ ਰਿਹਾ ਸੀ, ਟਰੱਕ ਕੇ ਪਿੱਛੋਂ ਵੱਜੀ ਹੈ ਜੀ।
ਸੋ ਜੇ ਆਪਾਂ ਗੱਲ ਕਰੀਏ ਤਾਂ ਜੀ ਇਹ ਸੰਘਣੀ ਧੁੰਦ ਦੇ ਕਾਰਨ ਹਾਦਸਾ ਹੋਇਆ?
ਜ਼ਿਆਦਾ ਧੁੰਦ। ਹਾਂਜੀ, ਇਹ ਜ਼ਿਆਦਾ ਧੁੰਦ ਕਾਰਨ ਹੀ ਹਾਦਸਾ ਹੋਇਆ ਜੀ, ਅੱਗੇ ਜ਼ਿਆਦਾ ਨਜ਼ਰ ਦਿਖਦਾ ਹੈ ਨਹੀਂ, ਧੁੰਦ ਜ਼ਿਆਦਾ ਸੀ ਅੱਜ।
ਸੋ ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ ਜੋ ਅੱਜ ਸੜਕੀ ਹਾਦਸੇ ਜਿਹੜੇ ਇਹਦੇ ਸੰਘਣੀ ਧੁੰਦ ਕਾਰਨ ਹੋਏ?
ਇਹ ਆਮ ਜਨਤਾ ਨੂੰ ਇਹ ਵੀ ਆਪਦਾ ਧਿਆਨ ਨਾਲ ਆਓ ਜੀ, ਹੌਲੀ ਆਓ, ਥੋੜਾ ਜ਼ਿਆਦਾ ਧੁੰਦ ਏ ਤੇ ਹੌਲੀ ਆਓ, ਬਿਨਾਂ ਕੰਮ ਤੋਂ ਜ਼ਿਆਦਾ ਨਾ ਕਿਤੇ ਜਾਓ ਤੇ ਜ਼ਿਆਦਾ ਧੁੰਦ ਕਾਰਨ ਹੌਲੀ ਵਹੀਕਲ ਚਲਾਓ।